ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ, ਵਿਸਾਖੀ ਤੇ Pakistan Sikh Jatha ਜਾਏਗਾ। 10 ਅਪ੍ਰੈਲ ਤੋਂ 19 ਅਪ੍ਰੈਲ ਤੱਕ ਦਾ ਸਮਾਂ ਸਾਰਣੀ ਜਾਰੀ ਕਰਵਾ ਦਿੱਤਾ ਗਿਆ। ਕਰੀਬ 3000 ਸਿੱਖ ਸ਼ਰਧਾਲੂ Pakistan ਗੁਰੂ ਧਾਮਾਂ ਦੇ ਦਰਸ਼ਨ ਕਰ ਸਕਣਗੇ। ਭਾਰਤ ਦੀ ਸਰਕਾਰ ਤੋਂ ਪਰਮਿਸ਼ਨ ਦਾ ਇੰਤਜ਼ਾਰ ਰਹੇਗਾ। ਇਸ ਵਾਰ ਕਾਫੀ ਸਖਤ ਜਿਹੜੇ ਹੈ ਉਹ ਨਿਯਮ ਹੋ ਸਕਦੇ ਹੈ। ਪਿਛਲੇ ਸਾਲ ਜਥੇ ਦੇ ਦੌਰਾਨ ਸਰਬਜੀਤ ਕੌਰ Pakistan ਤਾਂ ਗਈ, ਪਰ ਭਾਰਤ ਉਸ ਦੀ ਵਾਪਸੀ ਨਹੀਂ ਸੀ ਹੋ ਸਕੀ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਕਿ 3000 ਸਿੱਖ ਸ਼ਰਧਾਲੂ ਉਹਨਾਂ ਵਿਛੜੇ ਗੁਰਧਾਮਾਂ ਦੇ ਦਰਸ਼ਨ ਕਰ ਸਕਣਗੇ, ਜਿਨ੍ਹਾਂ ਦਾ ਸਿੱਖ ਅਕਸਰ ਅਰਦਾਸ ਵਿੱਚ ਕਰਦੇ ਹੈ। ਵਿਸਾਖੀ ਤੇ Pakistan Sikh Jatha ਜਾਏਗਾ ਤਾਂ 10 ਅਪ੍ਰੈਲ ਤੋਂ 19 ਅਪ੍ਰੈਲ ਤੱਕ ਦਾ ਸ਼ਡਿਊਲ ਜਾਰੀ ਹੋਏਗਾ। ਤਾਂ ਇੱਕ ਸਿੱਖ ਸ਼ਰਧਾਲੂਆਂ ਦਾ ਜੋ ਹੈ ਜਥਾ ਜੋ ਹੈ ਭਾਰਤ ਤੋਂ ਉਹ ਜਾ ਸਕਦਾ ਹੈ। ਇਸ ਤਰੀਕੇ ਦੀ ਜਾਣਕਾਰੀ ਹੈ ਕਿ 10 ਅਪ੍ਰੈਲ ਤੋਂ 19 ਅਪ੍ਰੈਲ ਤੱਕ ਦਾ ਸ਼ਡਿਊਲ ਹੈ। Sikh Jatha Pakistan ਜਾ ਸਕਦਾ ਹੈ। ਭਾਰਤ ਸਰਕਾਰ ਦੀ ਅਪਰੂਵਲਸ ਦਾ ਇੰਤਜ਼ਾਰ ਰਹੇਗਾ। ਕੁੱਲ 3000 ਸਿੱਖ ਸ਼ਰਧਾਲੂ Pakistan ਜਾ ਸਕਦੇ ਨੇ। ਭਾਰਤ ਸਰਕਾਰ ਤੋਂ ਪਰਮਿਸ਼ਨ ਦਾ ਇੰਤਜ਼ਾਰ ਰਹੇਗਾ। ਭਾਰਤ ਸਰਕਾਰ ਜਦੋਂ ਆਗਿਆ ਦੇਗੀ, ਉਸ ਤੋਂ ਬਾਅਦ ਫਿਰ ਐਕਸਟਰਨਲ ਅਫੇਅਰ ਜਾਂ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ। 3000 ਸਿੱਖ ਸ਼ਰਧਾਲੂ ਜਿਹੜੇ ਉਹ ਦਰਸ਼ਨ ਕਰ ਸਕਦੇ ਹੈ। ਇਸ ਵਾਰ ਕਾਫੀ ਸਖਤ ਜਿਹੜੇ ਨਿਯਮ ਹੋ ਸਕਦੇ ਹੈ। Pakistan ਇਸ ਤੋਂ ਪਹਿਲਾਂ ਸਰਬਜੀਤ ਕੌਰ ਨੂੰ ਲੈ ਕੇ ਵੀ ਚਰਚਾ ਦੇਸ਼ ਕਰ ਰਹੇ ਹੈ, ਜੋ ਐਸਜੀਪੀਸੀ ਦੇ ਜਥੇ ਦੇ ਨਾਲ ਗਈ ਸੀ, ਪਰ ਉਸਨੇ ਵਾਪਸੀ ਨਹੀਂ ਸੀ ਕੀਤੀ। ਪਰ ਹੁਣ ਜਾਣਕਾਰੀ ਮਿਲ ਰਹੀ ਹੈ ਕਿ 3000 ਸਿੱਖ ਸ਼ਰਧਾਲੂ ਉਹਨਾਂ ਗੁਰੂ ਧਾਮਾਂ ਦੇ ਦਰਸ਼ਨ ਕਰ ਸਕਦੇ ਹੈ, ਜਿਹੜੇ ਗੁਰੂ ਧਾਮਾਂ ਨੂੰ ਲੈ ਕੇ ਸਿੱਖ ਹਰ ਰੋਜ਼ ਸਵੇਰੇ ਸ਼ਾਮ ਦੁਪਹਿਰੇ ਅਰਦਾਸ ਵਿੱਚ ਜ਼ਿਕਰ ਕਰਦੇ ਹੈ ਕਿ ਉਹਨਾਂ ਵਿਛੜੇ ਗੁਰਧਾਮਾਂ ਦੇ ਦਰਸ਼ਨ ਦਿਦਾਰੇ ਬਖਸ਼ਣਾ। ਤਾਂ ਫਿਰ ਉਹਨਾਂ ਗੁਰਧਾਮਾਂ ਦੇ ਦਰਸ਼ਨ ਜੋ ਹੈ ਸਿੱਖ ਕਰ ਸਕਣਗੇ। 10 ਅਪ੍ਰੈਲ ਤੋਂ 19 ਅਪ੍ਰੈਲ ਤੱਕ ਦਾ ਸ਼ਡਿਊਲ ਹੈ ਜਿਹੜਾ ਉਹ ਜਾਰੀ ਕੀਤਾ ਗਿਆ। ਤਾਂ ਕੁੱਲ 3000 ਸਿੱਖ ਸ਼ਰਧਾਲੂ ਜੇ ਹੈ ਉਹ ਦਰਸ਼ਨ ਕਰ ਸਕਦੇ ਹਨ। ਫਿਲਹਾਲ ਸਖਤੀਆਂ ਕੀ ਰਹਿਣਗੀਆਂ, ਇੰਤਜ਼ਾਰ ਰਹੇਗਾ। ਅਮਿਤ ਸ਼ਰਮਾ ਜ਼ਿਆਦਾ ਜਾਣਕਾਰੀ ਦੀ ਸਾਂਝ ਪਾ ਰਿਹਾ। ਅਮਿਤ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸ ਦਾਇਰੇ ਦੇ ਵਿੱਚ ਕੰਮ ਕਰੇ, ਕਿਉਂਕਿ ਪਿਛਲੇ ਵਾਰ ਜਿਹੜੀ ਗਲਤੀ ਹੋਈ ਉਸ ਨੂੰ ਮੁੜ ਨਾ ਦੁਹਰਾਇਆ ਜਾਏ?
ਕਿਸ਼ਨ, ਬਿਲਕੁਲ ਜਿਹੜੀ ਪਿਛਲੀ ਵਾਰ ਗਲਤੀ ਹੋਈ ਹੈ ਉਸ ਨੂੰ ਮੁੜ ਨਾ ਦੁਹਰਾਇਆ ਜਾਏ, ਉਸੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਖਤੀ ਵੀ ਇਸ ਵਾਰੀ ਕੀਤੀ ਜਾਏਗੀ, ਕਿਉਂਕਿ ਸਰਬਜੀਤ ਕੌਰ ਪਿਛਲੀ ਵਾਰੀ ਜਥੇ ਦੇ ਨਾਲ ਸ਼ਾਮਲ ਹੋ ਕੇ ਗਈ ਸੀ, ਲੇਕਿਨ ਉਹ ਵਾਪਸ ਨਹੀਂ ਆਈ, ਜਿਸ ਵਜ੍ਹਾ ਨਾਲ ਸ਼੍ਰੋਮਣੀ ਕਮੇਟੀ ਤੇ ਵੀ ਸਵਾਲ ਕਈ ਖੜੇ ਹੋਏ ਆ। ਸੋ ਵਿਸਾਖੀ ਦਾ ਤਿਉਹਾਰ ਹੁਣ Pakistan ਜਿਹੜਾ ਹਰ ਸਾਲ ਸਿੱਖ ਸ਼ਰਧਾਲੂ ਦਾ ਜਥਾ Pakistan ਗੁਰੂ ਧਾਮਾਂ ਦੇ ਦਰਸ਼ਨਾਂ ਦੇ ਲਈ ਜਾਂਦਾ ਹੈ, ਉਹ ਇਸ ਵਾਰੀ ਵੀ ਜਾ ਸਕਦਾ ਵਾ, ਲੇਕਿਨ ਇਸ ਵਾਰੀ ਸ਼੍ਰੋਮਣੀ ਕਮੇਟੀ ਦੇ ਕੜੇ ਨਿਯਮਾਂ ਤੋਂ ਸ਼ਰਧਾਲੂਆਂ ਨੂੰ ਗੁਜ਼ਰਨਾ ਪਏਗਾ। ਹਾਲਾਂਕਿ ਜੋ ਇੱਕ ਗਲਤੀ ਪਿਛਲੀ ਵਾਰ ਹੋਈ ਹੈ ਉਸਦੇ ਬਾਕੀ ਜੇ ਆਪਾਂ ਕਹੀਏ ਸਜ਼ਾ ਉਹ ਬਾਕੀ ਸ਼ਰਧਾਲੂਆਂ ਤੇ ਵੀ ਲਾਗੂ ਹੋ ਸਕਦੀ ਹੈ, ਕਿਉਂਕਿ ਕਠਿਨ ਜਿਹੜੇ ਉਹਨਾਂ ਦੁਆਰਾ ਆਵੇਦਨ ਕੀਤੇ ਜਾਣਗੇ, ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੀ ਜਿਹੜੀ ਪਾਬੰਦੀਆਂ ਲਗਾਈਆਂ ਜਾਣਗੀਆਂ, ਉਹ ਪਾਬੰਦੀਆਂ ਤੋਂ ਨਿਕਲ ਕੇ ਅਗਰ ਉਹਨਾਂ ਨੂੰ ਵੀਜ਼ਾ ਮਿਲਦਾ ਵਾ, ਉਹ Pakistan ਦੇ ਦਰਸ਼ਨ ਕਰਨ ਲਈ ਉਹ ਜਾ ਸਕੇਗਾ। ਲੇਕਿਨ ਹਾਲੇ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਾਲੇ ਉਹ ਨਿਯਮਾਂ ਨੂੰ ਸਾਹਮਣੇ ਨਹੀਂ ਲਿਆਂਦਾ ਗਿਆ ਹੈ ਕਿ ਕਿਹੜੇ ਕਿਹੜੇ ਨਿਯਮਾਂ ਤੋਂ ਜਿਹੜੇ ਸ਼ਰਧਾਲੂਆਂ ਨੂੰ ਗੁਜ਼ਰਨਾ ਪਏਗਾ, ਕੀ ਕੀ ਕੜੇ ਪਾਬੰਦੀਆਂ ਉਹਨਾਂ ਦੁਆਰਾ ਲਗਾਈਆਂ ਜਾਣਗੀਆਂ, ਜਿਸ ਤੋਂ ਬਾਅਦ ਜਿਹੜੇ ਉਹਨਾਂ ਨੂੰ ਵੀਜ਼ੇ ਸ਼ਰਧਾਲੂਆਂ ਨੂੰ ਦਿੱਤੇ ਜਾਣਗੇ। ਲੇਕਿਨ ਹਾਲੇ ਤੱਕ ਜਿਹੜੀ ਸੂਚਨਾ ਮਿਲੀ ਹੈ ਕਿ 10 ਅਪ੍ਰੈਲ ਤੋਂ 19 ਅਪ੍ਰੈਲ ਤੱਕ ਦਾ ਇਹ ਸ਼ਡਿਊਲ ਰਹਿਣ ਵਾਲਾ ਹੈ, ਕਿਉਂਕਿ ਜਿਹੜਾ ਵਿਸਾਖੀ 13 ਅਪ੍ਰੈਲ ਨੂੰ ਜਿਹੜਾ ਮਨਾਇਆ ਜਾਂਦਾ ਵਾ ਤੇ ਸਿੱਖ ਸ਼ਰਧਾਲੂਆਂ ਦਾ ਜੱਥਾ ਕਰੀਬ ਹਰ ਵਾਰੀ 9 ਤੋਂ
ਬਿਲਕੁਲ ਬਿਲਕੁਲ, ਇੱਕ ਸਟ੍ਰੈਟਜੀ ਐਸਜੀਪੀਸੀ ਵੀ ਤਿਆਰ ਕਰ ਰਹੀ ਹੈ। ਸ਼ੁਕਰੀਆ ਮੈਂ ਤੇ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ। ਗੁਰਚਰਨ ਸਿੰਘ ਗਰੇਵਾਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਸਾਡੇ ਨਾਲ ਜੁੜੇ ਹੈ। ਗਰੇਵਾਲ ਜੀ, ਸਵਾਗਤ ਹੈ। 3000 ਸਿੱਖ ਸ਼ਰਧਾਲੂਆਂ ਨੂੰ ਲੈ ਕੇ ਚਰਚਾ ਹੋ ਰਹੀ ਹੈ। ਗਰੇਵਾਲ ਜੀ, ਕਿਵੇਂ ਐਸਜੀਪੀਸੀ ਕੰਮ ਕਰੇਗੀ, ਕੀ ਕੁਝ ਦਾਇਰੇ ਰਹਿਣਗੇ?
ਦੇਖੋ, ਐਸਜੀਪੀਸੀ ਕੋਈ ਪਹਿਲੀ ਵਾਰ ਨਹੀਂ ਕਰ ਰਹੀ, ਇਹ ਬੜੇ ਲੰਬੇ ਸਮੇਂ ਤੋਂ ਇਹ ਸਾਰੀ ਪ੍ਰਕਿਰਿਆ ਚੱਲ ਰਹੀ ਹੈ।
ਜੀ
ਜ਼ਿੰਮੇਵਾਰੀ ਐਸਜੀਪੀਸੀ ਦੀ ਆ, ਪਾਸਪੋਰਟ ਲੈਣੇ ਤੇ ਜਥਾ ਲੈ ਕੇ ਜਾਣਾ, ਜਥੇ ਦੇ ਵਿੱਚ ਉਹਦਾ ਜਥੇਦਾਰ ਬਣਾਉਣਾ, ਮੀਤ ਜਥੇਦਾਰ ਬਣਾਉਣਾ, ਫਿਰ ਉੱਥੇ ਉਹਨਾਂ ਨਾਲ ਤਾਲਮੇਲ ਰੱਖਣਾ, ਫਿਰ ਉਹ ਦਿਨ ਮਨਾਉਣਾ, ਚਾਹੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ, ਚਾਹੇ ਵਿਸਾਖੀ ਦਾ, ਜਾਂ ਹੋਰ ਵੀ ਜਿਹੜੇ ਹੈਗੇ ਆ। ਸੋ ਸ਼੍ਰੋਮਣੀ ਕਮੇਟੀ ਦੇ ਜਿਹੜੇ ਸਾਡੇ ਅਧਿਕਾਰੀ ਸਾਹਿਬਾਨ ਤੇ ਸਾਡੇ ਜਿਹੜੇ ਮੈਂਬਰ ਸਾਹਿਬਾਨ ਉਸ ਜਥਿਆਂ ਵਿੱਚ ਜਾਂਦੇ ਆ। ਸੋ ਸਾਨੂੰ ਉਧਰ ਦੀ ਸਰਕਾਰ ਜਿਹੜਾ ਔਕਾਫ ਬੋਰਡ ਆ, ਉਹਦੇ ਨਾਲ ਅੱਛਾ ਤਾਲਮੇਲ ਆ, ਸਾਡੇ ਨਾਲ ਪੂਰਾ ਉਹ ਸਹਿਯੋਗ ਕਰਦੇ ਆ। ਸੋ ਇਹ ਇੱਕ ਜਿਹੜੇ ਸੰਗਤਾਂ ਦੇ ਮਨ ਦੇ ਅੰਦਰ ਜਿਹੜੇ ਵਿਛੜੇ ਗੁਰਧਾਮ ਆ, ਉਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਦਾ। ਸੋ ਜਿਹੜੀ ਸ਼੍ਰੋਮਣੀ ਕਮੇਟੀ ਆ, ਉਹ ਆਪਣਾ ਪੂਰਾ ਸਹਿਯੋਗ ਵੀ ਕਰਦੀ ਆ ਤੇ ਪ੍ਰਬੰਧ ਦੇ ਵਿੱਚ ਜਿਵੇਂ ਕਹਿੰਦੇ ਜ਼ਿੰਮੇਵਾਰੀ ਵੀ ਨਿਭਾਉਂਦੀ ਆ। ਸੋ ਇਹ ਜਿਹੜਾ ਜਥਾ ਵਾ, ਜਿਵੇਂ 3000 ਦਾ ਤੁਸੀਂ ਦੱਸ ਰਹੇ ਹੋ ਜਿਹੜਾ ਉਹ ਜਾ ਰਿਹਾ, ਸੋ ਬਹੁਤ ਚੰਗੀ ਗੱਲ ਆ ਜੀ।
ਜੀ, ਗਰੇਵਾਲ ਸਾਹਿਬ, 3000 ਸਿੱਖ ਸ਼ਰਧਾਲੂ ਦਰਸ਼ਨ ਕਰਨਗੇ ਵਿਛੜੇ ਗੁਰਧਾਮਾਂ ਦੇ। ਭਾਰਤ ਸਰਕਾਰ ਤੋਂ ਰਸਮੀ ਤੌਰ ਤੇ ਕੀ ਇਜਾਜ਼ਤ ਮਿਲ ਗਈ ਹੈ?
ਦੇਖੋ, ਇਹ ਇਜਾਜ਼ਤ ਜਿਹੜੀ ਆ ਨਾ ਤਾਂ ਸ਼੍ਰੋਮਣੀ ਕਮੇਟੀ ਨੇ ਲੈਣੀ ਹੁੰਦੀ ਆ, ਇਹ ਇਜਾਜ਼ਤ ਜਿਹੜੀ ਆ ਦੋਨੇ ਸਰਕਾਰਾਂ ਨੇ ਦੇਣੀ ਹੁੰਦੀ ਆ।
ਜੀ
ਤੇ ਸਾਡੀ ਸਰਕਾਰ ਵੱਲੋਂ ਤੇ Pakistan ਦੀ ਸਰਕਾਰ ਵੱਲੋਂ ਦੋਨਾਂ ਸਰਕਾਰਾਂ ਨੇ ਇਸ ਨੂੰ ਮਨਜ਼ੂਰੀ ਜਦੋਂ ਦੇਣੀ ਆ ਤੇ ਉਸ ਤੋਂ ਬਾਅਦ ਹੀ ਜਥਾ ਜਿਹੜਾ ਰਵਾਨਗੀ ਕਰ ਸਕਦਾ।
ਜੀ
ਸੋ ਦੋਨੇ ਸਰਕਾਰਾਂ ਦੇ ਆਪਸੀ ਜਿਹੜੇ ਵੀ ਕੋਈ ਵਿਹਾਰ ਹੁੰਦੇ ਨੇ ਸਾਡੇ ਦੋਨੇ ਦੇਸ਼ਾਂ ਦੇ ਦਵੱਲੇ ਦੇ ਵਿੱਚ, ਉਹ ਪੂਰੇ ਕਰਨ ਤੋਂ ਬਾਅਦ ਹੀ ਇਹ ਜਿਹੜੇ ਜਥੇ ਨੂੰ ਇਜਾਜ਼ਤ ਮਿਲਦੀ ਹੈ ਜੀ।
ਗਰੇਵਾਲ ਸਾਹਿਬ, ਇੱਕ ਹੋਰ ਗੱਲ ਸਾਹਮਣੇ ਆਈ ਸੀ, ਸਰਬਜੀਤ ਕੌਰ ਜਿਹੜੀ ਜਥੇ ਦੇ ਨਾਲ ਗਈ ਤਾਂ ਸੀ ਪਰ ਵਾਪਸ ਨਹੀਂ ਆਈ। ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਸ ਵਿੱਚ ਕੋਈ ਕਸੂਰ ਨਹੀਂ ਸੀ, ਪਰ ਇੱਕ ਗੱਲ ਸਾਹਮਣੇ ਆਈ ਸੀ ਕਿ ਇਕੱਲੀਆਂ ਬੀਬੀਆਂ ਦਰਸ਼ਨ ਕਰਨ ਜਾ ਸਕਦੀਆਂ ਨੇ ਜਾਂ ਨਹੀਂ। ਇਸ ਵਾਰ ਕੀ ਕੁਝ ਰੂਪਰੇਖਾ ਰਹੇਗੀ?
ਦੇਖੋ, ਉਹਦੇ 'ਚ ਕੀ ਹੁੰਦਾ ਕਿ ਜਦੋਂ ਇੱਕ ਬਜ਼ੁਰਗ ਤੇ ਜਾਂ ਬੀਬੀਆਂ, ਉਹਨਾਂ ਦੇ ਲਈ ਜਦੋਂ ਆਪਾਂ ਬਾਹਰ ਜਥਾ ਲੈ ਕੇ ਜਾਂਦੇ ਆ, ਭਾਵੇਂ ਕਿ ਸਾਡੇ ਜਿਹੜੇ ਨਾਲ ਜਥੇਦਾਰ ਹੁੰਦੇ ਆ ਉਹ ਉਹਦੇ ਵਿੱਚ ਵੱਡਾ ਰੋਲ ਪਾਉਂਦੇ ਆ, ਪਰ ਇੱਕ ਸਹਿਯੋਗ ਤੇ ਉਹਨਾਂ ਦਾ ਜਿਹੜਾ ਸਾਥ ਹੈ।
ਜੀ
ਹੁਣ ਕੋਈ ਬਜ਼ੁਰਗ ਆ ਜਿਹੜਾ ਸੋਟੀ ਨਾਲ ਤੁਰਦਾ, ਉਹਦੇ ਨਾਲ ਜੇ ਉਹਦੇ ਪਰਿਵਾਰ ਦਾ ਕੋਈ ਮੈਂਬਰ ਹੋਏਗਾ ਤਾਂ ਚੰਗਾ ਹੋਏਗਾ। ਜੇ ਕੋਈ ਇਕੱਲੀ ਔਰਤ ਆ ਤੇ ਉਸ ਦੇ ਪਰਿਵਾਰ ਦਾ ਮੈਂਬਰ ਜਾਂ ਪਿੰਡ ਦਾ ਬੰਦਾ ਜਿਹੜਾ ਉਹਨਾਂ ਦਾ ਉਹਨੂੰ ਦੇਖ ਰੇਖ ਕਰੇਗਾ, ਉਹ ਇੱਕ ਚੰਗੀ ਗੱਲ ਹੋਏਗੀ। ਸੋ ਉਸ ਕਰਕੇ ਇਹ ਜਿਹੜਾ ਫੈਸਲਾ ਲਿਆ ਗਿਆ ਪਿਛਲੇ ਵਾਰੀ ਦੇ ਵਿੱਚ, ਸੋ ਕਿਸੇ ਨੂੰ ਰੋਕਿਆ ਨਹੀਂ ਜਾਂਦਾਗਾ, ਪਰ ਸਹਿਯੋਗ ਦੀ ਮੰਗ ਜ਼ਰੂਰ ਕੀਤੀ ਜਾਂਦੀ ਆ। ਪਰ ਜਿਹੜੀ ਸਰਬਜੀਤ ਕੌਰ ਵਾਲਾ ਮਸਲਾ ਵਾ, ਉਹ ਤਾਂ ਬੜਾ ਗਲਤ ਫੈਸਲਾ ਸੀ ਤੇ ਉਹਨੂੰ ਕਿਤੇ ਵੀ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ। ਸੋ ਸਰਬਜੀਤ ਕੌਰ ਨੇ ਉੱਥੇ ਜਾ ਕੇ ਕੀ ਕੁਛ ਕੀਤਾ, ਬਿਆਨਬਾਜ਼ੀ ਕਰ ਰਹੀ ਆ, ਕਦੇ ਉਹ ਕਹਿੰਦੀ ਆ ਮੈਂ ਆ ਰਹੀ ਆ, ਮੈਂ ਉੱਥੇ ਦੁਖੀ ਆ, ਕਦੇ ਉਹ ਕਹਿੰਦੀ ਮੈਂ ਖੁਸ਼ੀ ਆ। ਜੋ ਵੀ ਹੈ ਅਸੀਂ ਉਸ ਦੇ ਵਿੱਚ ਦਖਲ ਨਹੀਂ ਦਿੰਦੇ, ਪਰ ਉਹਨੇ ਗਲਤ ਗੱਲ ਕੀਤੀ। ਉਹਨੇ ਜਿਹੜੀ ਧਾਰਮਿਕ ਯਾਤਰਾ ਦੇ ਰਾਹੀਂ ਜਿਹੜੀ ਸਹੂਲਤ ਸੀ ਉਸ ਦਾ ਨਜਾਇਜ਼ ਫਾਇਦਾ ਉਠਾਇਆ, ਬਹੁਤ ਗਲਤ ਹੈ ਤੇ ਮਾੜਾ। ਅਸੀਂ ਉਸ ਦੀ ਨਿੰਦਾ ਵੀ ਹਮੇਸ਼ਾ ਕਰਦੇ ਹਾਂ ਤੇ ਅਗਾਂਹ ਤੋਂ ਅਸੀਂ ਕੀ ਨਾ ਆਪਣੇ ਯਾਤਰੂ ਜਿੰਨੇ ਸਾਰੇ ਉਹਨਾਂ ਦਾ ਇਸ ਗੱਲ ਲਈ ਖਿਆਲ ਵੀ ਰੱਖਾਂਗੇ ਕਿ ਉਹ ਇਸ ਤਰ੍ਹਾਂ ਦਾ ਹੱਥ ਜਿਹੜਾ ਗਲਤ ਰਸਤਾ ਨਾ ਅਪਣਾਉਣ। ਜਿਹਨੇ ਕੋਈ ਆਪਣੀ ਜ਼ਿੰਦਗੀ ਦਾ ਫੈਸਲਾ ਕਰਨਾ ਉਹ ਕਰੇ।
ਗਰੇਵਾਲ ਜੀ, ਇੱਕ ਹੋਰ ਚੀਜ਼ ਹੈ, ਜਿਵੇਂ ਤੁਸੀਂ ਕਿਹਾ ਕਿ ਇਕੱਲੇ ਬਜ਼ੁਰਗ ਤੇ ਔਰਤਾਂ ਪਰਿਵਾਰਕ ਮੈਂਬਰ ਨਾਲ ਲੈ ਕੇ ਜਾ ਸਕਦੇ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੋਏਗੀ। ਕਿ ਐਸਜੀਪੀਸੀ ਇਸ ਵਾਰ ਇਸ ਗੱਲ ਤੇ ਬਿਲਕੁਲ ਅਟਲ ਹੈ ਜਾਂ ਉਹ ਬਜ਼ੁਰਗ ਜਾਂ ਉਹ ਇਕੱਲੀਆਂ ਔਰਤਾਂ ਜਿਹੜੀਆਂ ਦਰਸ਼ਨ ਕਰਨ ਚਾਹੁੰਦੀਆਂ ਨੇ ਉਹਨਾਂ ਲਈ ਕੀ ਕੁਝ ਰੂਪਰੇਖਾ ਹੈ?
ਨਹੀਂ, ਕੋਈ ਵਾਧਾ ਨਹੀਂ ਹੈ।
ਉਹਨਾਂ ਨੂੰ ਪਰਿਵਾਰਕ ਮੈਂਬਰਾਂ ਦਾ ਰੈਫਰੈਂਸ ਪਾਉਣਾ ਜ਼ਰੂਰੀ ਰਹੇਗਾ ਜਾਂ ਇਕੱਲੇ ਜਾ ਸਕਦੇ ਦਰਸ਼ਨ ਕਰਨ ਵਾਸਤੇ?
ਹਾਂ, ਦੇਖੋ ਅਸੀਂ ਦੇਖੋ ਜਿਹੜਾ ਕੋਈ ਬਜ਼ੁਰਗ ਹੈ ਜ਼ਿਆਦਾ ਉਮਰ ਦਾ, ਫਿਰ ਅਸੀਂ ਚਾਹਾਂਗੇ ਕਿ ਉਹਨਾਂ ਦੇ ਪਿੰਡ ਦਾ ਜਾਂ ਉਹਨਾਂ ਦੇ ਪਰਿਵਾਰ ਦਾ ਇੱਕ ਬੰਦਾ ਨਾਲ ਹੋਵੇ, ਤਾਂ ਉਹਦੇ ਨਾਲ ਉਹਨਾਂ ਨੂੰ ਸਹੂਲਤ ਰਹੇਗੀ।
ਜੀ
ਆਪਾਂ ਕਿਤੇ ਵੀ ਜਾਂਦੇ ਹਾਂ, ਆਪਾਂ ਦੇਸ਼ ਦੇ
ਜੀ, ਜੇ ਪਰਿਵਾਰਕ ਮੈਂਬਰ ਨਹੀਂ ਆਉਂਦੇ ਫੇਰ ਕੋਈ ਕੰਡੀਸ਼ਨ ਗਰੇਵਾਲ ਜੀ?
ਨਹੀਂ, ਕੋਈ ਕੰਡੀਸ਼ਨ ਨਹੀਂ, ਇਸ ਤਰ੍ਹਾਂ ਕੋਆਪਰੇਟ ਕੀਤਾ ਜਾਂਦਾ। ਐਸੀ ਕੋਈ ਰੁਕਾਵਟ ਨਹੀਂ ਹੈਗੀ ਕਿ ਵੀ ਅਸੀਂ ਜਾਣ ਨਹੀਂ ਦੇਵਾਂਗੇ। ਅਸੀਂ ਕੌਣ ਹੁੰਦੇ ਹਾਂ ਕਿਸੇ ਨੂੰ ਦਰਸ਼ਨ, ਕਿਸੇ ਦੇ ਮਨ 'ਚ ਦਰਸ਼ਨਾਂ ਦੀ ਤਾਂਘ ਆ। ਇਹ ਠੀਕ ਆ, ਸਰਬਜੀਤ ਕੌਰ ਨੇ ਇਸ ਗੱਲ ਦਾ ਨਜਾਇਜ਼ ਫਾਇਦਾ ਉਠਾਇਆ, ਮਾੜੀ ਗੱਲ ਕੀਤੀ ਹੈ, ਪਰ ਅਸੀਂ ਕਿਸੇ ਵੀ ਸ਼ਰਧਾਲੂ ਦੀ ਭਾਵਨਾ ਨੂੰ ਠੇਸ ਨਹੀਂ ਪਹੁੰਚਾਵਾਂਗੇ।
ਮਤਲਬ ਤੁਸੀਂ ਇਹ ਕੰਡੀਸ਼ਨ ਐਡ ਕਰ ਰਹੇ ਹੋ ਕਿ ਪਰਿਵਾਰਕ ਮੈਂਬਰਾਂ ਦਾ ਹੋਣਾ ਜ਼ਰੂਰੀ ਹੈ, ਇਹ ਗੱਲ ਹੈ
ਅਸੀਂ ਇਸ ਗੱਲ ਦਾ ਸੁਨੇਹਾ ਦਿੰਦੇ ਹਾਂ ਵੀ ਹੋਵੇ ਤਾਂ ਬਹੁਤ ਚੰਗਾ, ਤੇ ਆਮ ਤੌਰ ਤੇ ਸਹਿਯੋਗ ਮਿਲ ਜਾਂਦਾ, ਕਿਉਂਕਿ ਇੱਕ ਪਿੰਡ ਹੈ, ਪਿੰਡ ਦੇ ਵਿੱਚੋਂ ਜੇ ਪੰਜ ਚਾਰ ਲੋਕ ਜਾ ਰਹੇ ਆ ਤੇ ਉਹਨਾਂ ਦੇ ਨਾਲ ਇੱਕ ਬਜ਼ੁਰਗ ਜਾ ਰਿਹਾ, ਜੇ ਪਰਿਵਾਰ ਦਾ ਨਹੀਂ ਵੀ ਆ ਤੇ ਪਿੰਡ ਦਾ ਤਾਂ ਹੈ ਹੀ ਆ ਨਾ, ਥੋੜ੍ਹੀ ਜ਼ਿੰਮੇਵਾਰੀ ਬਣ ਜਾਂਦੀ ਆ।
ਜੀ।
ਸੋ ਬਾਕੀ ਐਸੀ ਕੋਈ ਰੁਕਾਵਟ ਨਹੀਂ ਹੈ ਕਿ ਕਿਸੇ ਨੂੰ ਸ਼ਰਤ ਨਹੀਂ ਹੈ।
ਬਿਲਕੁਲ ਬਿਲਕੁਲ, ਬਹੁਤ ਸ਼ੁਕਰੀਆ। ਗੁਰਚਰਨ ਸਿੰਘ ਗਰੇਵਾਲ ਸਾਹਿਬ ਸਾਡੇ ਨਾਲ ਜੁੜੇ ਹੋਏ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ। ਇੱਕ ਵੱਡੀ ਖਬਰ ਤੇ ਵੱਡੀ ਚਰਚਾ ਉਹ ਕਰਕੇ ਗਏ ਨੇ, ਜਿਨ੍ਹਾਂ ਨੇ ਦੱਸਿਆ ਕਿ ਜਦੋਂ ਹੁਣ ਵੀਜ਼ੇ ਦੀ ਪ੍ਰਕਿਰਿਆ ਦੀ ਸ਼ੁਰੂਆਤ ਹੋਏਗੀ ਤਾਂ ਉਸ ਵੇਲੇ ਇਸ ਗੱਲ ਦਾ ਜ਼ਿਕਰ ਕੀਤਾ ਜਾਏਗਾ ਕਿ ਇਕੱਲੀਆਂ ਔਰਤਾਂ, ਬੀਬੀਆਂ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਜਾ ਸਕਦੀਆਂ ਹਨ। ਸ਼ੈਲੇਂਦਰ ਵਾਂਗੂ News18 Punjab ਦੇ ਸਹਿਯੋਗੀ ਜ਼ਿਆਦਾ ਜਾਣਕਾਰੀ ਦੀ ਸਾਂਝ ਪਾ ਰਹੇ। शैलेंद्र वांगू, क्या कुछ आपके पास जानकारी, भारत सरकार से अप्रूवल का जिक्र हुआ?
देखिए, बिल्कुल इससे पहले हमने देखा था कि पिछले साल एक जत्था गया था, जिसके बाद हमने सरबजीत कौर का केस भी सामने देखा था। हालांकि अब बैसाखी आने वाली है अप्रैल के महीने में, तो ऐसे में फिर से सिख समुदाय के लोग, जो सिख ऑर्गेनाइजेशन हैं, उनकी तरफ से रिक्वेस्ट आया है विदेश मंत्रालय के पास। हमारे पास इसकी पुष्टि है कि विदेश मंत्रालय को ऐसी रिक्वेस्ट मिली है, ऐसे आवेदन मिले हैं जहां पर वो सिख जत्थे को भेजना चाहते हैं बैसाखी के मौके पर अप्रैल के महीने में Pakistan. लेकिन जिस तरह की चिंताएं पिछले विजिट से पैदा हुई हैं, जिस तरह से एक बार फिर से सरबजीत कौर जो महिला है उनको लेकर तरह तरह के बयान सामने आए, कभी ये खबरें सामने आई कि उनको लौटने नहीं दिया जा रहा है, Pakistan सरकार की तरफ से उनको परमिट जारी नहीं किया गया अब तक और उनके खिलाफ केस भी दाखिल किए गए। हालांकि लेटेस्ट अपडेट यही है कि सरबजीत कौर अपने पाकिस्तानी पति के साथ उनके घर चली गई हैं। लेकिन ऐसे में ये कई सारे कंसर्न्स खड़े करता है। तो ऐसे में अगर इस बार जत्था भेजा भी जाता है, हालांकि लेकिन अभी तक उसको लेकर कोई फैसला नहीं लिया गया है, लेकिन माना जा रहा है कि अगर फैसला लिया भी जाता है तो कुछ कंडीशंस रखी जाएंगी जिसके बाद ही यहाँ से सिख जत्थे को जाने की परमिशन मिलेगी।
शैलेंद्र, क्या भारत सरकार ने अनुमति दे दी?
अभी तक अनुमति नहीं दी गई, अब तक फैसला नहीं लिया गया है। लेकिन ये जरूर है कि हमने इससे पहले भी देखा है कि सिख समुदाय के सेंटिमेंट्स को देखते हुए सरकार ने जत्था भेजने का परमिशन इससे पहले भी लिया था। हालांकि आपको ये भी याद दिला दें कि ऑपरेशन सिंदूर के बाद जो है वो जो एक्सचेंजेस हैं इस तरह के पीपल टू पीपल कॉन्टैक्ट के, उन पर रोक लगा दी गई थी। लेकिन सिख जत्थे के सेंटिमेंट्स को देखते हुए जत्था भेजा गया था, लेकिन उसके बाद सरबजीत कौर का मामला सामने आया। लेकिन इस बार अगर जत्था भेजा जाता है तो उसके लिए कुछ कड़े नियम पहले तय किए जाएंगे जिसके बाद ही जत्थे को यहाँ से जाने की अनुमति होगी। लेकिन इसको लेकर अभी तक कोई ऑफिशियल फैसला नहीं लिया गया।
ਬਹੁਤ ਸ਼ੁਕਰੀਆ ਸ਼ੈਲੇਂਦਰ। ਤਾਂ ਮੁੜ ਤੋਂ ਦੱਸੀਏ ਕਿ 3000 ਸਿੱਖ ਸ਼ਰਧਾਲੂ ਦਰਸ਼ਨ ਕਰ ਸਕਦੇ ਆ। ਭਾਰਤ ਸਰਕਾਰ ਨੇ ਹਾਲੇ ਤੱਕ ਇਜਾਜ਼ਤ ਨਹੀਂ ਦਿੱਤੀ। ਇੰਤਜ਼ਾਰ ਰਹੇਗਾ ਕਿ ਕਦੋਂ ਰਸਮੀ ਤੌਰ ਤੇ ਇਜਾਜ਼ਤ ਦਿੱਤੀ ਜਾਂਦੀ ਹੈ। ਤਾਂ ਹਰਿਆਣਾ ਭਾਜਪਾ ਦੇ ਨਾਲ ਜੁੜੀ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਕਿ ਇੱਕ ਮੰਚ ਤੇ ਬੀਜੇਪੀ ਦੇ ਦੱਖਣੀ ਹਰਿਆਣਾ ਦੇ ਦੋ ਵੱਡੇ ਲੀਡਰ ਨਜ਼ਰ ਆਏ ਨੇ। ਉਹ ਲੀਡਰ ਜਿਨ੍ਹਾਂ ਦੇ ਕਦੇ ਮਤਭੇਦ ਹੁੰਦੇ ਸੀ, ਰਾਓ ਇੰਦਰਵੀਰ ਸਿੰਘ, ਰਾਓ ਨਰਵੀਰ ਸਿੰਘ, ਰਾਓ ਇੰਦਰਜੀਤ ਔਰ ਰਾਓ ਨਰਵੀਰ ਸਿੰਘ, ਚੀਫ ਮਿਨਿਸਟਰ ਨਾਇਬ ਸਿੰਘ ਸੈਣੀ ਬਿਲਕੁਲ ਵਿਚਕਾਰ ਖੜੇ ਨੇ। ਮੌਜੂਦਗੀ ਇੱਕੋ ਮੰਚ ਤੇ ਦੋਵੇਂ ਆਗੂਆਂ ਨੂੰ ਇਕੱਠਿਆਂ ਦੇਖਿਆ ਗਿਆ। ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਦੋਹਾਂ ਦੇ ਹੱਥ ਚੁੱਕ ਕੇ ਵੱਡਾ ਸੁਨੇਹਾ ਦਿੱਤਾ ਹੈ। ਲੰਬੇ ਸਮੇਂ ਤੋਂ ਦੋਹਾਂ ਆਗੂਆਂ ਦੇ ਵਿਚਕਾਰ ਮਤਭੇਦ ਚੱਲ ਰਹੇ ਸੀ, ਬਿਆਨਬਾਜ਼ੀਆਂ ਚੱਲ ਰਹੀਆਂ ਸੀ। ਰਾਵ ਇੰਦਰਜੀਤ ਸਿੰਘ ਔਰ ਰਾਵ ਨਰਵੀਰ ਸਿੰਘ, ਸੀਐਮ ਸੈਣੀ ਹਰਿਆਣਾ ਦੇ ਚੀਫ ਮਿਨਿਸਟਰ, ਉਹਨਾਂ ਦੇ ਮੰਚ ਤੇ ਇਕੱਠੇ ਦੇਖੇ ਗਏ। ਧਰਮਵੀਰ ਸ਼ਰਮਾ ਜ਼ਿਆਦਾ ਜਾਣਕਾਰੀ ਦੀ ਸਾਂਝ ਪਾ ਰਿਹਾ। ਧਰਮਵੀਰ, ਦੋ ਤਸਵੀਰਾਂ, ਦੋ ਸਿਆਸਤਦਾਨ, ਹਰਿਆਣਾ ਦੇ ਚੀਫ ਮਿਨਿਸਟਰ ਬਿਲਕੁਲ ਵਿਚਕਾਰ ਖੜੇ ਨੇ। ਰਾਜਨੀਤੀ ਤੇ ਕਿੰਨਾ ਅਸਰ ਪੈ ਰਿਹਾ ਇਸ ਚੀਜ਼ ਦਾ?
बिल्कुल, देखिए, पिछले कुछ दिनों से हम लगातार देख रहे थे कि दक्षिण हरियाणा की जो राजनीति है उसमें कहीं ना कहीं दो नेताओं की बयानबाजी जो है वो काफी चर्चाओं में थी।
और लगातार कई बार यहाँ तक कहना पड़ गया था कि दोनों नेता जो बयानबाजी कर रहे हैं उससे पार्टी को नुकसान हो सकता है। मोहनलाल बड़ौली ने भी उस वक्त ये कहा था कि मैं प्रधान होने के नाते मैं दोनों नेताओं से बात करूंगा और उसके बाद हमने देखा भी कि ये बयानबाजी कहीं ना कहीं रुक भी गई थी। उससे पहले दोनों नेताओं ने एक दूसरे के ऊपर काफी टिक्का टिप्पणियां की थी, काफी एक दूसरे को कहा था, राजनीतिक तौर के ऊपर नीचा दिखाने की कोशिश कहीं ना कहीं की गई थी और दोनों ही नेताओं के बयान काफी ज्यादा वायरल हुए थे। लेकिन अब आज हम कह सकते हैं कि नूंह की जो रैली थी उस रैली में दोनों नेता एक साथ हैं, मुख्यमंत्री वहां मौजूद है और दोनों नेता इसलिए भी साथ हैं क्योंकि राव इंद्रजीत का संसदीय क्षेत्र है ये और साथ में राव नरबीर जो है वो इसी इलाके से आते हैं, कैबिनेट मंत्री है हरियाणा सरकार में और सौंधा के जो विधायक हैं तेजपाल तंवर, उनके साथ भी उनकी अच्छी खासी बनती है और ये रैली जो है वो तेजपाल तंवर ने ही की है। तो इस रैली में ये लोग पहुंचे हैं और यहाँ पर दोनों नेता एक साथ हैं। मुख्यमंत्री ने भी कहीं ना कहीं दोनों नेताओं को एक साथ ला करके ये संदेश देने की कोशिश की है जनता के बीच कि दोनों नेता एक है, दोनों अहिरवाल के बड़े नेता हैं और दोनों एक साथ हैं, किसी तरह का कोई विवाद आपस में नहीं है, पार्टी में कोई मतभेद नहीं है। ये मैसेज देने की कहीं ना कहीं कोशिश की गई है, जिसके चलते हमने देखा कि मुख्यमंत्री की मौजूदगी में दोनों नेता एक साथ हैं, एक स्टेज के ऊपर हैं और यहाँ पर हमने ये भी देखा कि किसी ने भी एक दूसरे नेता के बारे में कोई टिक्का टिप्पणी नहीं की, बल्कि इस रैली का हिस्सा बने हैं और यहाँ पर दोनों का अपना संबोधन जो हुआ है उसमें भी किसी तरह की ऐसी कोई चीज निकलकर सामने नहीं आई जो पिछली बार की इनकी बयानबाजी में देखने को मिली थी।
धर्मवीर, कैसे देखा जाए, पहले इंद्रजीत कह रहे थे कि उनके घर में जाकर हराने वाला मैं हूं, मेरा राजनीतिक जीवन ही उन्होंने हराकर शुरू किया। अब दोनों लीडरों को एक मंच पर देखा गया।
बिल्कुल, देखिए राव इंद्रजीत सिंह ने उस वक्त कहा था कि जब लोकसभा चुनाव लड़ा था राव नरबीर ने उनके खिलाफ तो उनकी जमानत जब्त हो गई थी और उस वक्त ये बयान आया था कि वो चौथे नंबर पर रहे थे और उनकी जमानत जब्त हो गई थी। इस बयान को का उत्तर देते हुए राव नरबीर सिंह ने एक दिन ये बात कह दी थी कि उनकी तो राजनीतिक जीवन की शुरुआत ही राव इंद्रजीत सिंह को हराकर हुई थी, जब उन्होंने जाटूसाना से, जो कि राव इंद्रजीत सिंह का गढ़ रहा है पुराना, वहां पर उन्हें विधानसभा चुनाव में हराया था। जब पहली बार हम कह सकते हैं कि राव इंद्रजीत सिंह हारे थे और राव नरवीर का वो पहला चुनाव था, उस वक्त वो महज 25 साल के थे, युवा थे, उन्होंने उन्हें हराया था। तब राव नरवीर ने बयान दिया था कि उनके तो राजनीतिक जीवन की शुरुआत ही राव इंद्रजीत को हराकर हुई थी। उसके बाद हम कह सकते हैं कि दक्षिण हरियाणा में इन तीनों चारों नेताओं के आपस में काफी ज्यादा बयानबाजी हुई, क्योंकि हाल ही के जो चुनाव हुए थे उसमें नांगल चौधरी से डॉक्टर अभय यादव जो है वो भी चुनाव हार गए थे, जो कि राव नरवीर सिंह के नजदीकी माने जाते हैं। और उसमें ये बात सामने आई थी, ये कहा भी गया था कि वहां भीतरघात हुआ है और इसलिए उन्हें हरा दिया गया है। तब ये हम कह सकते हैं कि इन तीनों नेताओं के बीच में कई बार बयानबाजी हुई और कई बार ये बयानबाजी बीजेपी के लिए गले की फांस भी बनी। और कई बार हमने ये देखने को भी मिला कि दूसरे राजनीतिक दलों ने भी ये कहना शुरू कर दिया कि दक्षिण हरियाणा के दोनों नेता एक दूसरे को सुहाते नहीं है और दोनों नेता एक दूसरे को नीचा दिखाने की कोशिश कर रहे हैं। और पार्टी के भीतर भी इस बात की चर्चा हुई थी कि कहीं ना कहीं पार्टी को इसका नुकसान हो सकता है, लेकिन अब पिछले कुछ दिनों से इन दोनों नेताओं की बयानबाजी रुकी हुई है और आज ये दोनों नेता एक साथ दिखाई भी दिए हैं।
ਠੀਕ, ਸ਼ੁਕਰੀਆ ਧਰਮਵੀਰ। ਤਾਂ ਇੱਕ ਵਾਰ ਮੁੜ ਤੋਂ ਦੱਸੀਏ ਕਿ ਨਾਇਬ ਸਿੰਘ ਸੈਣੀ ਨੇ ਦੋਹਾਂ ਲੀਡਰਾਂ 'ਚ ਨੇੜਤਾ ਵਧਾਉਣ ਦੀ ਗੱਲ ਕੀਤੀ ਹੈ।
ਤਾਂ ਅੰਮ੍ਰਿਤਸਰ ਤੋਂ ਖਬਰ ਆ ਰਹੀ ਹੈ ਕਿ ਵੈਲੈਂਟਾਈਨਸ ਡੇ ਦੇ ਮੌਕੇ ਤੇ ਲਾੜੀ ਘਰ ਤੋਂ ਫਰਾਰ ਹੋ ਚੁੱਕੀ ਹੈ। ਸ਼ਗਨ ਦੀ ਰਸਮ ਵਿਚਾਲੇ ਘਰ ਤੋਂ ਇਹ ਲਾੜੀ ਭੱਜ ਗਈ ਹੈ। ਇੱਕ ਦਿਨ ਬਾਅਦ ਇਸ ਲੜਕੀ ਦਾ ਵਿਆਹ ਹੋਣਾ ਸੀ। 8 ਮਹੀਨੇ ਪਹਿਲਾਂ ਇਸ ਦੀ ਮੰਗਣੀ ਹੋਈ ਸੀ। ਲੜਕੇ ਵਾਲਿਆਂ ਨੇ ਲੜਕੀ ਵਾਲਿਆਂ ਤੇ FIR ਦਰਜ ਕਰਵਾਈ ਹੈ। ਅੰਮ੍ਰਿਤਸਰ ਦੇ ਪਿੰਡ ਖਾਪੜ ਖੇੜੀ ਦਾ ਪੂਰਾ ਮਾਮਲਾ ਦੱਸਿਆ ਗਿਆ, ਜਿੱਥੇ ਵੈਲੈਂਟਾਈਨਸ ਡੇ ਮੌਕੇ ਇਹ ਲੜਕੀ ਘਰੋਂ ਭੱਜ ਗਈ, ਜਿਸ ਦਾ ਵਿਆਹ ਧਰਿਆ ਹੋਇਆ ਸੀ। ਇੱਕ ਦਿਨ ਬਾਅਦ ਇਸ ਲੜਕੀ ਦਾ ਵਿਆਹ ਸੀ। ਫਿਲਹਾਲ ਸਾਰੀਆਂ ਰਸਮਾਂ ਧਰੀਆਂ ਦੀਆਂ ਧਰੀਆਂ ਰਹਿ ਗਈਆਂ। ਲਾੜੇ ਦੇ ਟੁੱਟ ਗਏ ਅਰਮਾਨ, ਤਾਂ ਪੂਰਾ ਪਰਿਵਾਰ ਸਦਮੇ ਦੇ ਵਿੱਚ ਹੈ, ਕਿਉਂਕਿ ਬਹੁਤ ਵੱਡਾ ਪਰਿਵਾਰ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਰਿਸ਼ਤੇਦਾਰਾਂ ਨੂੰ ਸੱਦੇ ਭੇਜੇ ਹੁੰਦੇ ਹੈ, ਇਸ ਮੌਕੇ ਤੇ ਵਿਆਹ ਮੌਕੇ ਅਜਿਹੀ ਖਬਰ ਆਉਣਾ ਇਹ ਬੜੀ ਮੰਦਭਾਗੀ ਖਬਰ ਹੈ। ਕਿਸ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਜਿਹੜਾ ਨਿਗਾਰ ਹੁੰਦਾ ਦਿਖਾਈ ਦੇ ਰਿਹਾ ਕਿ ਵੈਲੈਂਟਾਈਨਸ ਡੇ ਮੌਕੇ ਕਿਸ ਤਰੀਕੇ ਨਾਲ ਇਹ ਲੜਕੀ ਘਰੋਂ ਭੱਜ ਗਈ, ਜਿਸ ਨੇ ਇੱਕ ਦਿਨ ਬਾਅਦ ਜਿਹੜਾ ਉਹ ਵਿਆਹ ਕਰਵਾਉਣਾ ਸੀ। ਤਾਂ ਇੱਕ ਦਿਨ ਬਾਅਦ ਇਸ ਲੜਕੀ ਦਾ ਵਿਆਹ ਸੀ, ਤਾਂ ਅੱਜ ਇਸ ਲੜਕੀ ਦਾ ਵਿਆਹ ਸੀ, ਤਾਂ ਬੀਤੇ ਦਿਨ ਇਹ ਲੜਕੀ ਫਰਾਰ ਹੋਈ। ਤਾਂ ਘਰ ਦੀਆਂ ਤਸਵੀਰਾਂ ਦੇਖੀਆਂ ਜਾ ਸਕਦੀਆਂ ਨੇ, ਕਿੰਨੀ ਵੱਡੀ ਗਿਣਤੀ ਦੇ ਵਿੱਚ ਰਿਸ਼ਤੇਦਾਰ ਘਰ ਆਏ ਹੋਏ ਸੀ ਤੇ ਸ਼ਗਨਾਂ ਨੂੰ ਲੈ ਕੇ ਤਮਾਮ ਤਰ੍ਹਾਂ ਦੇ ਅਰਮਾਨ ਸੀ, ਜਿਹੜੇ ਅਰਮਾਨ ਇਸ ਲੜਕੀ ਨੇ ਬਿਲਕੁਲ ਚੂਰ-ਚੂਰ ਕਰ ਦਿੱਤੇ ਨੇ, ਤੋੜ ਦਿੱਤੇ ਹਨ।
ਤੇ ਤੁਹਾਡੀ ਮੰਗਣੀ
ਪੈਰ ਤੇ ਜਵਾਬ ਦੇ ਦਿੱਤਾ ਉਹਨਾਂ ਨੇ ਤੇ ਮੇਰਾ ਇਹ ਮੰਗਣੀ ਇੱਥੇ ਡਰਮ ਵਾਲੀ ਗਲੀ ਹੋਈ ਜੀ।
ਕਿੰਨਾ ਚਿਰ ਪਹਿਲੇ ਤੁਹਾਡੀ ਇਹ ਮੰਗਣੀ ਹੋਈ ਹੈ?
8-9 ਮਹੀਨੇ ਹੋ ਗਏ ਜੀ ਹੋਏ ਨੂੰ। ਇਹਨਾਂ ਨੇ ਮੈਨੂੰ ਗੁੰਮਰਾਹ ਕੀਤਾ ਜੀ, ਇਹਨਾਂ ਨੇ ਪਹਿਲਾਂ ਵੀ ਨਹੀਂ ਦੱਸਿਆ ਮੈਨੂੰ। ਹਾਂਜੀ।
ਤੇ ਹੁਣ ਤੁਹਾਨੂੰ ਕਦੋਂ ਪਤਾ ਲੱਗਾ ਤੇ ਕੀ ਉਹਨਾਂ ਜਵਾਬ ਦਿੱਤਾ?
ਉਹਨਾਂ ਨੇ ਜਵਾਬ ਦਿੱਤਾ ਕਿ ਕੁੜੀ ਉੱਦਾਂ ਚਲ ਗਈ ਹੈ ਘਰੋਂ, ਰਾਤ ਦੇ ਗਏ ਤੇ ਦਿਨੇ ਦੱਸਿਆ ਉਹਨੂੰ ਉਹਨਾਂ ਨੇ। ਗਏ ਰਾਤ ਦੇ, ਦਿਨੇ ਦੱਸਿਆ ਘਰਦਿਆਂ ਨੇ ਉਹਨਾਂ ਦੇ।
ਤੇ ਕਿਉਂ ਚਲ ਗਈ, ਦੱਸਿਆ ਨਾ?
ਇੰਨਾ ਨਹੀਂ ਪਤਾ ਭਾਜੀ, ਦੱਸਿਆ ਨੇ।
ਕਿੰਨੀ ਦੇਰ ਤੁਹਾਡੀ ਮੰਗਣੀ ਰਹੀ ਸੀ?
8-9 ਮਹੀਨੇ ਹੋ ਗਏ।
ਭਾਜੀ, ਕੀ ਨਾਮ ਜੀ?
ਦੇਖੋ ਵੀਰ ਜੀ, ਪਹਿਲਾਂ ਤੇ ਸਾਡੇ ਨਾਲ ਵੀਰ ਨਾਲ ਬਹੁਤ ਮਾੜੀ ਹੋਈ ਆ, ਸਾਡੇ ਭਰਾ ਨਾਲ। ਅੱਜ ਇਹਦਾ ਸਗਨ ਸੀ ਤੇ ਕੁੜੀ ਵਾਲਿਆਂ ਨੇ ਬਹੁਤ ਹੀ ਜ਼ਿਆਦਾ ਧੱਕਾ ਕੀਤਾ ਇਹ ਮੁੰਡੇ ਨਾਲ, ਸਾਨੂੰ ਮਤਲਬ ਫਰਾਡ ਕੀਤਾ ਵਾ ਇਸ ਬੰਦੇ ਨਾਲ। ਸਾਡੇ ਸਾਰੇ ਰਿਸ਼ਤੇਦਾਰ, ਜਿੰਨੇ ਸਾਡੇ ਭੈਣ ਭਰਾ, ਸਾਡੀਆਂ ਤਿਆਰੀਆਂ, ਅਸੀਂ ਸਭ ਕੁਝ ਕਰਕੇ ਬੈਠੇ ਹਾਂ ਇੱਥੇ ਤੇ ਸਾਨੂੰ ਦਿਨੇ 5 ਵਜੇ ਤੜਕੇ ਫੋਨ ਕਰਕੇ ਕਹਿੰਦੇ ਵੀ ਕੁੜੀ ਹੈ ਨਹੀਂ ਇੱਥੇ, ਕੁੜੀ ਕਿਤੇ ਭੱਜ ਗਈ ਆ।
ਭੱਜ ਗਈ ਹੈ। ਅੱਛਾ ਜੀ।
ਦੇਖੋ ਜੀ,
ਪਰਿਵਾਰ ਨੇ ਦੱਸਿਆ ਤੁਹਾਨੂੰ ਵੀ ਕੁੜੀ ਨਾਲ ਕੋਈ ਬਾਹਰ ਚੱਕਰ ਹੈ ਜਾਂ ਕੁੜੀ ਨੇ?
ਨਾ ਜੀ, ਕੁਛ ਨਹੀਂ, ਕੁਛ ਨਹੀਂ, ਸਾਨੂੰ ਕੁਛ ਨਹੀਂ, ਸਾਡੀ ਗੱਲ ਕੋਈ ਹੁੰਦੀ ਰਹੀ।
ਇਹਨਾਂ ਨੇ ਹੁਣੇ ਦਰਖਾਸਤ ਦਿੱਤੀ ਆ ਵੀ ਕੁੜੀ ਜਿਹੜੀ ਉਹ ਇਹਨਾਂ ਦੇ ਕਹਿਣ ਦੇ ਮੁਤਾਬਕ ਭੱਜ ਗਈ ਆ ਤੇ ਮੁੰਡੇ ਵਾਲੇ ਪਰਿਵਾਰ ਆਏ ਆ ਤੇ।